ਸਤਿ ਸ਼੍ਰੀ ਅਕਾਲ। ਮੈਂ ਡਿਸਟ੍ਰਿਕਟ ਮਾਨਸਾ, ਬੁਢਲਾਡਾ ਸ਼ਹਿਰ, ਪੰਜਾਬ ਦਾ ਰਹਿਣ ਵਾਲਾ। ਅਸੀਂ ਦੋ ਭਰਾ, ਦੋਨੋਂ ਫੌਜੀ ਹਾਂ। ਮੈਂ ਹਮੇਸ਼ਾ ਜ਼ਿੰਦਗੀ 'ਚ ਹਰ ਬੰਦੇ ਦੀ ਸਪੋਰਟ ਕੀਤੀ ਹੈ, ਹੈਲਪ ਕੀਤੀ ਹੈ, ਪਰ ਮੈਂ ਅੱਜ ਉਹ ਮੁਕਾਮ ਤੇ ਖੜ੍ਹਾ ਕਿ ਮੇਰੀ ਕੋਈ ਹੈਲਪ ਨਹੀਂ ਕਰ ਰਿਹਾ। ਮੈਂ ਮਕਾਨ ਬਣਾਇਆ, ਸਾਡੇ ਫਾਦਰ ਦੀ ਡੈਥ ਹੋ ਗਈ, ਉਸ ਤੋਂ ਬਾਅਦ ਅਸੀਂ ਦੋਨਾਂ ਭਰਾਵਾਂ ਨੇ ਮਿਹਨਤ ਕਰਕੇ ਮਕਾਨ ਬਣਾਇਆ। ਉਹਦੇ ਲਾਗੇ ਕੋਈ ਇੰਡਸਟਰੀ ਨਹੀਂ ਸੀ ਮਕਾਨ ਦੇ ਲਾਗੇ, ਲੇਕਿਨ ਕੁਛ ਅਮੀਰ ਬੰਦੇ ਜਿਨ੍ਹਾਂ ਦੇ ਪੰਜ ਸੱਤ ਪ੍ਰਾਈਵੇਟ ਸਕੂਲ ਹੈ, ਪੈਟਰੋਲ ਪੰਪ ਹੈ, ਉਹਨਾਂ ਨੇ ਉਹਦੇ ਲਾਗੇ ਇੰਡਸਟਰੀ ਲਗਾ ਲਈ 2024 ਚ। ਅਸੀਂ 2017 ਚ ਮਕਾਨ ਬਣਾਇਆ। ਸਾਡੇ ਲਈ ਹਰ ਇੱਕ ਪ੍ਰੂਫ ਹੈ ਉਹਨਾਂ ਦਾ ਕਿ ਜ਼ਮੀਨ ਸੇਲ ਹੋਈ ਹੈ 14 ਚ, ਮੀਟਰ ਨਵੇਂ ਲੱਗੇ 24 ਚ, ਠੀਕ ਹੈ, ਮਸ਼ੀਨਾਂ ਦੇ ਬਿੱਲ, ਹਰ ਚੀਜ਼ ਅਸੀਂ ਦੇ ਚੁੱਕੇ ਹਾਂ ਬੁਢਲਾਡਾ ਐਸਡੀਐਮ ਨੂੰ, ਪਰ ਸਾਡੀ ਕੋਈ ਕਾਰਵਾਈ ਨਹੀਂ ਹੋਈ। ਬੁਢਲਾਡਾ ਐਸਡੀਐਮ ਨੇ ਫੋਨ ਨੰਬਰ ਤੱਕ ਬਲੌਕ ਕਰ ਦਿੱਤੇ ਸਾਡੇ ਆਵਾਜ਼ ਸੁਣਨ ਦੀ ਬਜਾਏ। ਮੈਂ ਇਹ ਪੁੱਛਣਾ ਚਾਹੁੰਦਾ ਇਹ ਆਫੀਸਰਾਂ ਨੂੰ, ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਕਦੋਂ ਤੱਕ ਜ਼ੁਲਮ ਕਰੋਗੇ ਫੌਜੀਆਂ ਤੇ ਤੁਸੀਂ, ਕਦੋਂ ਤੱਕ? ਮੈਂ ਹਰ ਹਰ ਚੀਜ਼ ਦੇ ਪ੍ਰੂਫ ਦੇ ਚੁੱਕਿਆ, ਹਰ ਛੁੱਟੀ ਆ ਕੇ ਮਿਲ ਚੁੱਕਿਆ, ਐਸਡੀਐਮ ਸਾਹਿਬ ਨੂੰ ਮਿਲ ਗਿਆ, ਡੀਸੀ ਸਾਹਿਬ ਨੂੰ ਪੰਜ ਛੇ ਵਾਰ ਮਿਲ ਚੁੱਕਿਆ। ਮੈਂ ਇਹ ਦੱਸੋ ਕੀ ਪ੍ਰੂਫ ਦੇਵਾਂ ਕਿ ਉੱਥੇ ਨਹੀਂ ਹੈਗਾ ਸੀ ਕੁਛ ਜਦੋਂ ਮੈਂ ਮਕਾਨ ਬਣਾਇਆ? ਅਸੀਂ ਦੋ ਭਰਾ ਦੋਨੇ ਦੇਸ਼ ਦੀ ਸੇਵਾ ਕਰਦੇ ਹਾਂ। ਅਸੀਂ ਇੱਥੇ ਆ ਕੇ ਤੁਹਾਡੇ ਨਾਲ ਲੜੀਏ ਜਾਂ ਦੇਸ਼ ਦੀ ਸੇਵਾ ਕਰੀਏ? ਬੰਦੂਕ ਸਾਨੂੰ ਚੱਕਣੀ ਆਉਂਦੀ ਹੈ, ਠੀਕ ਹੈ, ਅਸੀਂ ਪਰ ਕਾਨੂੰਨ ਦੇ ਬੰਨ੍ਹੇ ਹੋਏ ਹਾਂ। ਬੰਦੂਕ ਚੱਕ ਕੇ ਇਹ ਨਹੀਂ ਹੈ ਕਿ ਅਸੀਂ ਬੰਦੂਕ ਚੱਕ ਲਾਂਗੇ, ਹਾਂ, ਕੋਈ ਮਤਲਬ ਨਹੀਂ ਹੈ। ਸਾਨੂੰ ਬਹੁਤ ਬੰਦੇ ਰਾਇ ਦਿੰਦੇ ਆ ਕਿ ਬੰਦੂਕ ਚੱਕ ਕੇ ਤੁਸੀਂ ਆ ਜਾਓ, ਅਸੀਂ ਆ ਜਾਵਾਂਗੇ, ਹੈ ਨਾ। ਮੈਂ ਨਹੀਂ ਚਾਹੁੰਦਾ ਕਿ ਕਿਸੇ ਦੀ ਫੈਮਿਲੀ ਨੂੰ ਬਰਬਾਦ ਕਰੀਏ ਜਾਂ ਇਹ ਚੀਜ਼, ਇਹ ਕਾਨੂੰਨ ਦੀ ਲੜਾਈ ਨਹੀਂ ਹੈਗੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪਲੀਜ਼ ਇਨਸਾਫ ਲੜੋ। ਹਾਂ, ਸੱਚ ਦੇ ਰਸਤੇ ਤੇ ਖੜੋ। ਜੇ ਅਸੀਂ ਗਲਤ ਹਾਂ ਤਾਂ ਸਾਨੂੰ ਗਲਤ ਸਾਬਤ ਕਰੋ, ਠੀਕ ਹੈ। ਜੇ ਉਹ ਗਲਤ ਨੇ ਤਾਂ ਗਲਤ ਕਰੋ ਪਲੀਜ਼। ਹੱਥ ਜੋੜ ਕੇ ਬੇਨਤੀ ਕਰਦਾ, ਪਲੀਜ਼ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਨੂੰ ਇਨਸਾਫ ਮਿਲ ਸਕੇ। 2 ਸਾਲ ਹੋ ਗਏ ਮੈਨੂੰ ਲੜਾਈ ਲੜਦੇ ਨੂੰ, 2 ਸਾਲ। ਹਰ ਜਗ੍ਹਾ ਐਸਡੀਐਮ, ਡੀਸੀ, ਪਟਿਆਲਾ ਪ੍ਰਦੂਸ਼ਣ ਬੋਰਡ, ਪਟਿਆਲਾ ਪ੍ਰਦੂਸ਼ਣ ਬੋਰਡ ਦੇ ਆਫੀਸਰ ਨੇ ਜੋ ਪਤਾ ਕੀ ਬੋਲਦੇ ਆ? "कोई बात नहीं, कार्रवाई हो जाएगी फौजी साहब, कार्रवाई हो जाएगी।" 2 साल हो गए, कोई रिप्लाई नहीं है, 2 साल, ठीक है। और ऑफिसर की रिकॉर्डिंग, हर ऑफिसर की रिकॉर्डिंग हमारे पास पड़ी है, ठीक है। और उल्टा पता क्या जवाब देते हैं? "तुम्हारे ऑफिसर को हम फोन कर देंगे, ये कर देंगे, तुम्हारे को नौकरी से उतरवा देंगे।" मैं हमारे बुढलाडा का एसडीएम साहब से उनको बोला कि हम धरने पे बैठ जाएंगे सर, आप सही कार्रवाई नहीं करोगे तो। बोला, "मैं आपके ऑफिसर को फोन कर दूंगा।" हमने कोई जुर्म कर दिया क्या? हम कातिल हैं? चिट्टा बेचते हैं, नशेड़ी हैं क्या हम? ਪਲੀਜ਼ ਮੈਂ ਹੱਥ